ਤਾਂ ਚੰਡੀਗੜ੍ਹ ਤੋਂ ਬਾਅਦ ਪੰਜਾਬ ਰੋਡਵੇਜ਼ ਵੱਲੋਂ ਮੁਹਾਲੀ ਬੱਸ ਅੱਡੇ ਤੋਂ ਸਰਵਿਸਿਜ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਰੋਡਵੇਜ਼ ਮੁਲਾਜ਼ਮ ਜਥੇਬੰਦੀ ਨੇ ਪਰੇਸ਼ਾਨੀ ਯਾਤਰੀਆਂ ਦੇ ਲਈ ਜਿਹੜੀ ਖੜੀ ਹੋਈ ਹੈ, ਉਸ ਨੂੰ ਲੈ ਕੇ ਇੱਕ ਸੰਦੇਸ਼ ਜਾਰੀ ਕੀਤਾ ਹੈ ਕਿ ਅੰਮ੍ਰਿਤਸਰ, ਲੁਧਿਆਣਾ ਦੇ ਲਈ ਮੁਹਾਲੀ ਬੱਸ ਅੱਡੇ ਤੋਂ ਬੱਸਾਂ ਮਿਲਣਗੀਆਂ। ਗੁਰਦਾਸਪੁਰ, ਰੋਪੜ, ਅਨੰਦਪੁਰ ਸਾਹਿਬ ਦੇ ਲਈ ਵੀ ਮੁਹਾਲੀ ਤੋਂ ਯਾਤਰੀ ਬੱਸ ਲੈ ਸਕਦੇ ਨੇ। ਪਟਿਆਲਾ, ਮਾਨਸਾ, ਸੰਗਰੂਰ, ਬਠਿੰਡਾ ਲਈ ਵੀ ਜ਼ੀਰਕਪੁਰ ਸਟੈਂਡ ਤੋਂ ਬੱਸਾਂ ਮਿਲਣਗੀਆਂ। ਸੋ ਮੁੜ ਤੋਂ ਤੁਹਾਨੂੰ ਇਹ ਸਾਰੀ ਜਿਹੜੀ ਜਾਣਕਾਰੀ ਸਾਂਝੀ ਕਰ ਦਈਏ, ਜੋ ਕਿ ਸੰਦੇਸ਼ ਜਾਰੀ ਕੀਤਾ ਗਿਆ ਹੈ ਕਿ ਅੰਮ੍ਰਿਤਸਰ, ਲੁਧਿਆਣਾ ਦੇ ਲਈ ਮੁਹਾਲੀ ਬੱਸ ਅੱਡੇ ਤੋਂ ਬੱਸਾਂ ਮਿਲਣਗੀਆਂ। ਗੁਰਦਾਸਪੁਰ, ਰੋਪੜ, ਅਨੰਦਪੁਰ ਸਾਹਿਬ ਦੇ ਲਈ ਵੀ ਮੁਹਾਲੀ ਤੋਂ ਬੱਸਾਂ ਮਿਲਣਗੀਆਂ, ਉੱਥੋਂ ਯਾਤਰੀ ਬੱਸਾਂ ਲੈ ਸਕਦੇ ਨੇ, ਜਦਕਿ ਪਟਿਆਲਾ, ਮਾਨਸਾ, ਸੰਗਰੂਰ, ਬਠਿੰਡਾ ਦੇ ਲਈ ਜ਼ੀਰਕਪੁਰ ਸਟੈਂਡ ਤੋਂ ਬੱਸਾਂ ਮਿਲਣਗੀਆਂ। ਸੋ ਇਹ ਜਾਣਕਾਰੀ ਬੜੀ ਇੰਪੋਰਟੈਂਟ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਯਾਤਰੀ ਜਿਹੜੇ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਹਨਾਂ ਦੇ ਲਈ ਇਹ ਜਾਣਕਾਰੀ ਕਾਫੀ ਇੰਪੋਰਟੈਂਟ ਹੈ।
ਪੰਜਾਬ ਦੀਆਂ PRTC, Punbus, Punjab roadways ਦੀਆਂ ਬੱਸਾਂ ਚੰਡੀਗੜ੍ਹ ਦੇ ਸੈਕਟਰ 43 ਬੱਸ ਸਟੈਂਡ ਦੇ ਵਿੱਚ ਨਹੀਂ ਜਾ ਰਹੀਆਂ, ਬਲਕਿ ਮੁਹਾਲੀ ਦੇ ਬਾਬਾ ਬੰਦਾ ਸਿੰਘ ਬੱਸ ਅੰਤਰਰਾਜੀ ਟਰਮੀਨਲ ਤੋਂ ਜਿਹੜੀਆਂ ਕਹਿ ਸਕਦੇ ਚੱਲ ਰਹੀਆਂ ਨੇ, ਜਿੱਥੇ ਸਿੱਧੇ ਤੌਰ ਤੇ ਕਹਿ ਸਕਦੇ ਆ ਜੋ ਪਰਚੀ ਨੂੰ ਲੈ ਕੇ ਇੱਕ ਜੋ ਦੋਸ਼ ਲੱਗਦੇ ਨਜ਼ਰ ਆਏ ਸਨ ਸੀਟੀਯੂ ਦੇ ਉੱਤੇ ਜਾਂ ਕਹਿ ਸਕਦੇ 43 ਬੱਸ ਸਟੈਂਡ ਨੂੰ ਲੈ ਕੇ ਕਿ ਉੱਥੇ ਪਰਚੀ ਬਹੁਤ ਮਹਿੰਗੀ ਹੈ। ਉਸ ਤੋਂ ਇਲਾਵਾ ਬਹੁਤ ਸਾਰੇ ਵਿਤਕਰੇ ਆ ਜਿਹੜੇ ਸੀਟੀਯੂ ਵੱਲੋਂ ਪੰਜਾਬ ਦੇ ਬੱਸ ਮੁਲਾਜ਼ਮਾਂ ਦੇ ਨਾਲ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਮੁਹਾਲੀ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਸਕਦੇ ਆ, ਜਿੱਥੇ ਖਾਸ ਤੌਰ ਤੇ ਰੋਪੜ ਬੈਲਟ ਹੋਵੇ, ਅਨੰਦਪੁਰ ਸਾਹਿਬ ਜਾਣਾ ਹੋਵੇ, ਜਲੰਧਰ ਜਾਣਾ ਹੋਵੇ, ਅੰਮ੍ਰਿਤਸਰ ਜਾਣਾ ਹੋਵੇ, ਤਾਂ ਉਹ ਸਾਰੇ ਰੂਟ ਨੇ ਜਿਹੜੇ ਮਾਝਾ, ਮਾਲਵਾ, ਦੁਆਬਾ ਸਮੇਤ ਸਾਰੇ ਰੂਟ ਤੇ ਬੱਸਾਂ ਨੇ ਜਿਹੜੀਆਂ ਹੁਣ ਕਹਿ ਸਕਦੇ ਆ ਮੁਹਾਲੀ ਬੱਸ ਸਟੈਂਡ ਤੋਂ ਚੱਲ ਰਹੀਆਂ ਨੇ। ਜਿੰਨੀਆਂ ਵੀ ਸਰਕਾਰੀ ਬੱਸਾਂ ਨੇ, PRTC ਦੀਆਂ ਨੇ, ਪਨ ਬੱਸ ਦੀਆਂ ਨੇ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੇ, ਉਹ ਬੱਸਾਂ ਇੱਥੋਂ ਚੱਲ ਰਹੀਆਂ ਨੇ, ਕਿਉਂਕਿ ਮੁਲਾਜ਼ਮ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਦੋਂ ਸਾਡੀ ਬੱਸ 43 ਦੇ ਵਿੱਚ ਐਂਟਰ ਹੁੰਦੀ ਹੈ, 43 ਬੱਸ ਸਟੈਂਡ ਦੇ ਵਿੱਚ ਐਂਟਰ ਹੁੰਦੀ ਹੈ, ਤਾਂ ਕੁਝ ਸਮੇਂ ਬਾਅਦ ਜੋ ਫੀਸ ਆ 15 ਮਿੰਟ ਤੋਂ ਉੱਪਰ ਹੋ ਜਾਂਦਾ ਤਾਂ 200 ਰੁਪਏ ਫੀਸ ਲਈ ਜਾਂਦੀ ਹੈ। ਜੇਕਰ 1 ਘੰਟੇ ਤੋਂ ਉੱਪਰ ਹੋ ਜਾਂਦਾ ਤਾਂ 400 ਰੁਪਏ ਹੋ ਜਾਂਦਾ ਅਤੇ ਉਸ ਤੋਂ ਬਾਅਦ 600 ਰੁਪਏ ਫੀਸ ਹੋ ਜਾਂਦੀ ਆ। ਉਸੇ ਤਰੀਕੇ ਦੇ ਨਾਲ ਜੇਕਰ ਅਸੀਂ ਰਾਤ ਨੂੰ ਆਪਣੀ ਬੱਸ 43 ਦੇ ਵਿੱਚ ਠੱਲਣੀ ਹੁੰਦੀ ਆ, ਉਹਨੂੰ ਕਹਿ ਸਕਦੇ ਖੜਾ ਕਰਨਾ ਹੁੰਦਾ, ਬੱਸ ਨੂੰ ਉੱਥੇ ਖੜਾ ਹੁੰਦਾ, ਤਾਂ ਉਸ ਤੋਂ ਬਾਅਦ ਕਹਿੰਦੇ ਸਿੱਧੇ 600 ਰੁਪਿਆ ਫੀਸ ਹੈ ਜਿਹੜੀ ਕਿ ਲਈ ਜਾਂਦੀ ਆ। ਪਰ ਉਸੇ ਦੇ ਮੁਕਾਬਲੇ ਜੇਕਰ ਮੁਹਾਲੀ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਜਿੱਥੇ ਕਹਿ ਸਕਦੇ ਹੁਣ ਬੱਸਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਉੱਥੇ ਵੀ ਪਰਚੀ ਤਾਂ ਜੋ ਕਹਿ ਸਕਦੇ ਅੱਡਾ ਫੀਸ ਹੁੰਦੀ ਹੈ, ਬੱਸ ਅੱਡਾ ਫੀਸ ਹੁੰਦੀ ਹੈ, ਉਸ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਕਿ ਫੀਸ ਲਈ ਜਾ ਰਹੀ ਹੈ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਕਿੰਨੀ ਫੀਸ ਲਈ ਜਾ ਰਹੀ ਹੈ? ਇੱਕ ਬੱਸ ਮੰਨ ਲਓ ਅੰਦਰ ਜਾਂਦੀ ਹੈ, ਅੰਦਰੋਂ ਬਾਹਰ ਆਉਂਦੀ ਹੈ, ਕਿੰਨੀ ਫੀਸ ਹੈ?
106 ਰੁਪਏ।
ਕਿੰਨੇ ਸਮੇਂ ਦੀ?
ਚੱਲੀ 1-2 ਘੰਟੇ, 3 ਘੰਟੇ।
ਯਾਨੀ ਕਿ 106 ਰੁਪਏ ਫੀਸ ਹੈ, ਜਿੰਨਾ ਸਮਾਂ ਮਰਜ਼ੀ ਬੱਸ ਰੁਕੇ ਇੱਥੇ।
ਹਾਂਜੀ, 106 ਰੁਪਏ।
ਤੇ ਜੇਕਰ ਰਾਤ ਦਾ ਸਟੇ ਕਰਾਉਣਾ ਹੋਵੇ ਬੱਸ ਦਾ, ਇੱਥੇ ਕਿਸੇ ਦੇ ਸਟਾਪ ਹੋਵੇ, ਰਾਤ ਨੂੰ ਰੁਕਣਾ ਹੋਵੇ ਬੱਸ ਨੇ, ਉਹਦੀ ਕਿੰਨੀ ਫੀਸ ਹੈ?
200 ਰੁਪਇਆ।
200 ਰੁਪਿਆ। ਤਾਂ ਕਾਫੀ ਬੱਸਾਂ ਜਿਹੜੀਆਂ ਇੱਥੇ ਖੜਦੀਆਂ ਨੇ ਹੁਣ?
ਹਾਂਜੀ, ਖੜ੍ਹਦੀ।
ਇਸ ਦੇ ਮੁਕਾਬਲੇ ਜੇ ਚੰਡੀਗੜ੍ਹ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਉੱਥੇ ਕਹਿੰਦੇ 600 ਰੁਪਿਆ, ਦੂਸਰੀ 200 ਰੁਪਿਆ ਤੇ ਐਕਸਟੈਂਡ ਹੁੰਦੀ ਜਾਂਦੀ ਰਹਿੰਦੀ ਹੈ। ਇਸ ਤਰੀਕੇ ਦੇ ਨਾਲ ਕਹਿ ਸਕਦੇ ਇੱਥੇ ਫੀਸ ਉਸ ਮੁਕਾਬਲੇ ਘੱਟ ਹੈ ਜੇ?
ਹਾਂਜੀ, ਘੱਟ ਹੈ ਉਰੇ ਤਾਂ ਫੀਸ।
ਵੀਰ ਜੀ, ਹਾਲ ਦੀ ਘੜੀ ਤਾਂ ਪ੍ਰੋਪਰ 2-4 ਦਿਨ ਹੋ ਗਏ ਪ੍ਰੋਬਲਮ ਆ ਰਹੀ ਆ। ਪਹਿਲਾਂ ਤਾਂ 43 ਤੋਂ ਘੁੰਮ ਕੇ ਅਸੀਂ ਆ ਰਹੇ ਸੀਗੇ ਤੇ ਬਟ ਹੁਣ ਇੱਥੋਂ ਵਾਪਸ ਜਾ ਰਹੇ ਆ, ਤੇ ਤੁਹਾਨੂੰ ਇੱਕ ਘੰਟੇ ਦੀ ਐਂਟਰੀ ਹੈਗੀ, ਘੰਟੇ ਤੋਂ ਪਹਿਲਾਂ ਪਹਿਲਾਂ ਗੱਡੀ ਬਾਹਰ ਕੱਢਣੀ ਆਪਾਂ।
ਤੇ 43 ਚ ਇੰਨੀ ਇੱਕ ਘੰਟੇ ਦੀ ਕਿੰਨੀ ਫੀਸ ਹੈ?
ਉਹ ਉੱਥੋਂ 200 ਰੁਪਏ ਪਰਚੀ ਸੀ ਜੀ।
200 ਰੁਪਿਆ। ਰਾਤ ਦਾ ਸਟੇ ਵੀ ਮਹਿੰਗਾ ਕਹਿੰਦੇ ਉੱਥੇ।
ਉਹ 400 ਰੁਪਏ ਡਬਲ ਪਰਚੀ ਪੈਂਦੀ ਆ। ਹਾਂਜੀ ਹਾਂਜੀ।
ਤੇ ਉਸ ਨਾਲੋਂ ਇੱਥੇ ਸਸਤਾ ਪੈ ਰਿਹਾ?
ਸਸਤਾ ਤਾਂ ਬਟ ਇਹ ਭਾਜੀ ਹੁਣ ਜਿਹੜੀ ਅੰਦਰਲੀ ਗੱਲ ਆ, ਉਹ ਪ੍ਰੋਬਲਮ ਆ ਰਹੀ ਆ ਵੀ ਜਿਹੜਾ ਸੀਡੀ ਦਾ ਰੌਲਾ ਪਿਆ ਉਹਦੀ ਵਜ੍ਹਾ ਕਰਕੇ ਪਰੇਸ਼ਾਨ ਲੋਕ ਹੋ ਰਹੇ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਅਸੀਂ ਹਰਾਸਮੈਂਟ ਹੋ ਰਹੇ ਹਾਂ ਬਿਲਕੁਲ ਜ਼ਿਆਦਾ ਵੀ ਉੱਥੋਂ ਨੂੰ ਵਾਪਸ ਜਾਣਾ, ਸਾਡਾ ਵੋਟ ਟੀ ਮਾਰਿਆ ਜਾਣਾ ਆ, ਸਾਨੂੰ ਕੁਝ ਨਹੀਂ ਮਿਲਣਾਗਾ, ਬਸ ਬਹੁਤ ਪਰੇਸ਼ਾਨੀ ਵਾਲੀ ਗੱਲ ਆ।
ਮੈਂ ਤੁਹਾਨੂੰ 43 ਦਾ ਦੱਸਣਾ ਚਾਹੁੰਦਾ ਵੀ ਉੱਥੇ ਨਾ ਸਾਡੇ ਇਹਨਾਂ ਨੇ ਟੈਗ ਦੀ ਤਰ੍ਹਾਂ ਰੀਚਾਰਜ ਕਰਦੇ ਆ। ਜੇ ਟੈਗ 'ਚ ਪੈਸੇ ਨਾ ਹੋਣ ਤਾਂ ਉਹਦੀ ਡਬਲ ਪਰਚੀ ਕੱਟਦੇ ਆ। ਜੇ ਰਾਤ ਦੀ 600 ਰੁਪਇਆ ਉਹਦੇ ਵਿੱਚ ਰੀਚਾਰਜ ਨਹੀਂ ਹੈ ਤਾਂ 600 ਦੀ ਜਗ੍ਹਾ 1200 ਰੁਪਇਆ ਲੱਗਣਾ, ਤੇ ਉਹ ਤੋਂ ਬਾਅਦ ਅੱਡੇ 'ਚੋਂ ਬਾਹਰ ਬੱਸ ਬਾਹਰ ਨਿਕਲਦੀ ਪਰਚੀ ਅਲੱਗ ਲੱਗਣੀ ਹੈ। ਜੇ ਖਾਲੀ ਬੱਸ ਜਾਂਦੀ ਹੈ, ਮਤਲਬ ਟਾਇਰ ਪੈਂਚਰ ਲਵਾਉਣ ਵੀ ਗਈ ਹੈ, ਤਾਂ ਉਹਦਾ ਵੀ 200 ਰੁਪਇਆ ਲੈਂਦੇ ਆ। ਜਿੱਥੇ ਦਾ ਮੈਨੂੰ ਕਿਸੇ ਵੀ ਅੱਡੇ 'ਚ ਅੱਜ ਤੱਕ ਇੱਦਾਂ ਨਹੀਂ ਹੋਇਆ ਹੈਗਾ ਜੋ ਇੰਨਾ ਧੱਕਾ ਹੈ। ਇਹ ਸਾਡੇ ਹੁੰਦੇ ਸੀਗੇ ਪਹਿਲਾਂ 50 ਰੁਪਏ ਪਰਚੀ ਸੀਗੀ, 50 ਤੋਂ 100 ਹੋਈ, 100 ਤੋਂ 200, 200 ਤੋਂ ਸਿੱਧੀ ਚੱਕ ਕੇ 600 ਰੁਪਏ ਬਚਾਤੀ। ਸਹੂਲਤ ਕੋਈ ਵੀ ਨਹੀਂ ਹੈਗੀ ਡਰਾਈਵਰ ਕੰਡਕਟਰ ਉੱਥੇ।
ਪਰ ਕਹਿੰਦੇ ਸੀਟੀਯੂ ਦੇ ਜਿਹੜੇ ਕੁਝ ਅਧਿਕਾਰੀ ਨੇ, ਉਹ ਕਹਿੰਦੇ ਨਜ਼ਰ ਆਉਂਦੇ ਨੇ, ਹਾਲਾਂਕਿ ਆਫ the record ਕਹਿੰਦੇ ਨੇ, ਉਹ ਕਹਿੰਦੇ ਕਿ ਬਾਕੀ ਜਿਹੜੇ ਹਿਮਾਚਲ ਵਾਲੇ ਨੇ, ਸੀਟੀਯੂ ਵਾਲੇ ਨੇ ਜਾਂ ਹੋਰ ਵੀ, ਕਹਿੰਦੇ ਉਹ ਵੀ ਫੀਸ ਦੇ ਰਹੇ ਨੇ, ਪੰਜਾਬ ਦੇ ਨੂੰ ਕਹਿੰਦੇ ਕੀ ਪਰੇਸ਼ਾਨੀ ਹੈ?
ਤਾਂ ਤੁਸੀਂ ਹਿਮਾਚਲ ਨਾਲ ਗੱਲ ਕਰੋ, ਹਿਮਾਚਲ ਵਾਲੇ ਤਾਂ ਆਪ ਉਰੇ ਅੱਡਾ ਲਿਆਉਣ ਨੂੰ ਤਿਆਰ ਹੈ। ਹੋ ਸਕਦਾ ਅੱਜ ਹਿਮਾਚਲ ਵਾਲੇ ਉਰੇ ਆ ਜਾਣ।
ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਮੁਹਾਲੀ।